ਸੋਹਣਾ।
ਹਾਂ, ਲੱਗ ਜਾਂਦਾ, ਲੱਗ ਜਾਂਦਾ ਵਧੀਆ।
ਹਾਂਜੀ, ਤੇ ਇੱਕ ਇਹਦੇ ਚ ਹੋਰ ਦੱਸਿਓ ਜੀ, ਖਾਦ ਦਾ ਤੇ ਬੀਜ ਦਾ ਖਰਚਾ ਸ਼ੁਰੂ ਤੋਂ ਦੱਸਿਓ ਸਾਨੂੰ, ਜੇ ਇਨੀਸ਼ੀਅਲੀ ਕੋਈ ਪਹਿਲੇ ਦਿਨ ਤੋਂ ਸ਼ੁਰੂ ਕਰਨਾ ਚਾਹੁੰਦਾ ਤਾਂ ਮਤਲਬ ਉਹਦੇ ਲਈ ਕਿੰਨਾ ਕੁ ਇਹ ਹੈਗਾ?
ਇਹ ਸ਼ੁਰੂਆਤ ਇਹ ਤਾਂ ਰੇਟ ਤੇ ਡਿਪੈਂਡ ਕਰਦਾ, ਜਿਵੇਂ ਰੇਟ ਹੋਵੇਗਾ ਉਹ ਹਿਸਾਬ ਨਾਲ ਬੀਜ ਦਾ ਰੇਟ ਪਊਗਾ।
ਹਾਂਜੀ। ਹਾਂਜੀ। ਹਾਂਜੀ।
ਕੁੱਲ ਮਿਲਾ ਕੇ ਜਿਵੇਂ ਸੌ ਰੁਪਏ ਹੋ ਗਿਆ ਤੇ ਉਹ ਹਿਸਾਬ ਨਾਲ ਵੀ ਕਿੱਲੇ ਦੇ ਇਹਦੇ ਅੱਠ ਮਣ ਤੁਰੀਆਂ ਲੱਗ ਜਾਣਗੀਆਂ।
ਹਾਂਜੀ।
ਹਾਂ, ਅੱਠ ਮਣ ਤੁਰੀ ਲੱਗੂਗੀ, ਮੋਟੀ ਤੁਰੀ ਲੱਗੂਗੀ, ਅੱਠ ਤੋਂ ਵੱਧ ਵੀ ਲੱਗ ਸਕਦੀ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਮੋਟੀ ਤੁਰੀ ਹੋਈ ਤਾਂ ਲਾਉਣੀ ਮੋਟੀ ਪੈਂਦੀ ਆ, ਬਰੀਕ ਲਾਵਾਂਗੇ ਤਾਂ ਲਸਣ ਮੋਟਾ ਨਹੀਂ ਹੁੰਦਾ। ਉਹ ਗੰਨੀ ਮੋਟੀ ਕੱਢੂਗਾ ਪਊਗਾ, ਜਿਵੇਂ ਮੋਟੀ ਕੱਢੂਗਾ ਉਹਦੇ ਫਰਕ ਪੈਦਾ ਹੁੰਦਾ। ਜੇ ਬਰੀਕ ਕੱਢੇਗਾ ਉਹ ਪੂਰੀ ਖੁਰਾਕ ਨਹੀਂ ਫੜਦਾ, ਮੋਟਾ ਨਹੀਂ ਹੁੰਦਾ ਪੂਰਾ, ਉਹ ਬਰੀਕ ਰਹੂਗਾ।
ਠੀਕ ਹੈ, ਉਹ ਪੂਰੀ ਖੁਰਾਕ।
ਹਾਂ, ਉਹਨੂੰ ਪਾਉਣੀ ਜ਼ਿਆਦਾ ਦੇਣੀ ਪਊਗੀ, ਉਹ ਪੂਰਾ ਉਹਨੀ ਮੋਟਾਈ 'ਚ ਨਹੀਂ ਆਉਂਦਾ।
ਹਾਂਜੀ। ਬੀਜ ਦਾ ਹਿਸਾਬ ਆ ਕਿ ਬੀਜ ਤਿੰਨ ਸੌ ਨੂੰ ਕਿਲੋ ਲਸਣ ਮੌਕੇ ਤੇ ਉਦੋਂ ਤਾਂ ਵੀ ਮਹਿੰਗਾ ਪਊਗਾ,
ਵੀਹ ਦਾ ਹਿਸਾਬ ਦਾ ਵਧੀਆ ਲੱਗੇ, ਵੀਹ ਚੰਗਾ ਲਾ, ਉਦੋਂ ਮਹਿੰਗਾ ਪਊਗਾ। ਜੇਕਰ ਮੰਦਾ ਹੋਇਆ ਤਾਂ ਮੰਦੇ ਨਾਲ ਬੰਦਾ ਚੱਲੂਗਾ।
ਜੇ ਫਿਰ ਪੰਜਾਹ ਰੁਪਏ ਹੋਇਆ ਤਾਂ ਫਿਰ ਉਹਨਾਂ ਸਸਤਾ ਪਊ।
ਹਾਂ, ਫਿਰ ਉਹ ਸਸਤਾ ਪਊਗਾ।
ਫਿਰ ਐਵਰੇਜ ਉਸ ਹਿਸਾਬ ਨਾਲ ਨਿਕਲਦੀ ਬੀਜ ਦੀ, ਕਿੰਨੀ ਕੁ ਐਵਰੇਜ ਆਪਾਂ ਕੱਢ ਸਕਦੇ ਵੀ ਐਸਟੀਮੇਟ ਇੰਨਾ ਕੁ ਪੈਂਦਾ ਵੀ ਸੌ ਕੁ ਰੁਪਏ ਕਿਲੋ, ਡੇਢ ਸੌ?
ਹਾਂ ਵੀ ਕੁੱਲ ਮਿਲਾ ਕੇ ਸੌ ਦੇ ਸੌ ਦੇ ਹਿਸਾਬ ਨਾਲ ਵੀ ਲਾ ਲਈਏ ਤੇ ਤਕਰੀਬਨ ਇਹ ਚਾਰ ਪੰਜ ਕੁਇੰਟਲ ਬੀਜ ਚਾਹੀਦਾ ਇਹਨੂੰ ਕਿੱਲੇ ਵਾਸਤੇ।
ਹਾਂਜੀ ਹਾਂਜੀ। ਠੀਕ ਹੈ ਜੀ।
ਕੋ ਇਹਦੇ ਬਰੀਕ ਵੀ ਨਿਕਲਣਾ ਹੁੰਦਾ ਤੇ ਉਂਝ ਵੀ ਵਿੱਚੋਂ ਨਿਕਲਣਾ, ਮਾੜਾ ਵੀ ਵਿੱਚ ਹੋ ਜਾਂਦਾ, ਪੋਲਾ ਜਿਹੜਾ ਹੁੰਦਾ ਉਹ ਵੀ ਨਿਕਲਣਾ ਹੁੰਦਾ।
ਠੀਕ ਹੈ ਜੀ। ਹਾਂਜੀ। ਹਾਂਜੀ,
ਉਸ ਟਾਈਮ ਤੇ ਪੋਲਾ ਹੋਇਆ ਹੁੰਦਾ ਵਿੱਚ, ਖਰਾਬ ਹੋਇਆ ਹੁੰਦਾ, ਉਹ ਕੱਢਣਾ ਪੈਂਦਾ।
ਠੀਕ ਹੈ ਜੀ। ਫਿਰ ਪੰਜਾਹ ਹਜ਼ਾਰ ਰੁਪਏ ਦਾ ਲਸਣ ਦਾ ਬੀਜ ਪੈਣਾ ਕਿੱਲੇ 'ਚ, ਮਤਲਬ ਜੇ ਸੌ ਦੇ ਹਿਸਾਬ ਨਾਲ ਪੰਜਾਹ ਹਜ਼ਾਰ ਦਾ ਬੀਜ ਪੈਣਾ, ਪੰਜਾਹ ਹਜ਼ਾਰ ਦਾ ਬੀਜ ਤੇ ਬਿਜਾਈ ਦਾ ਕਿੰਨਾ ਖਰਚਾ ਜੀ?
ਹਾਂ, ਪੰਜਾਹ ਹਜ਼ਾਰ ਰੁਪਏ ਪਊਗਾ ਵੀ ਸੌ ਦੇ ਹਿਸਾਬ ਨਾਲ। ਹਾਂ,
ਹੱਥਾਂ ਨਾਲ ਹੀ ਹੋਣਾ ਇਹ ਕੰਮ ਸਾਰਾ?
ਇਹ ਹੱਥਾਂ ਨਾਲ ਹੈ।
ਹਾਂਜੀ।
ਫੇਰ ਦੂਜੇ ਨੰਬਰ ਤੇ ਆਪਾਂ ਇਹਨੂੰ ਜਦੋਂ ਭੋਰਾਂਗੇ ਉਹ ਵੀ ਲੇਬਰ ਪੈਂਦੀ ਆ।
ਹਾਂਜੀ। ਠੀਕ ਹੈ ਜੀ।
ਕੋਈ ਇੱਕ ਇੱਕ ਡਲੀ ਭੋਰਨੀ ਆ, ਇੱਕ ਇੱਕ ਤੁਰੀ ਲਾਉਣੀ ਆ, ਸੰਭਾਲ ਕੇ ਲਾਉਣੀ ਪੈਂਦੀ ਆ। ਜੇ ਥੱਲੋਂ ਟੁੱਟ ਗਈ ਜੜ ਕੋਲੋਂ ਫਿਰ ਉਹ ਵੀ ਬੇਕਾਰ ਗਈ, ਤੇ ਇਸੇ ਕਰਕੇ ਉਦੋਂ ਖਰਚਾ ਵੀ ਬਹੁਤ ਹੋ ਜਾਂਦਾ ਇਹਦਾ, ਲੇਬਰ ਦਾ ਖਰਚਾ ਬਹੁਤ ਪੈਂਦਾ।
ਹਾਂ, ਹਾਂਜੀ ਹਾਂਜੀ। ਲੇਬਰ ਦਾ ਪੰਦਰਾਂ ਤੋਂ ਵੀਹ ਹਜ਼ਾਰ ਮੰਨ ਕੇ ਚੱਲਦੇ ਹੋ ਲੇਬਰ, ਸੱਤਰ ਹਜ਼ਾਰ ਰੁਪਏ ਖਰਚਾ ਇਹ ਹੋ ਗਿਆ ਜੀ।
ਹਾਂ, ਉਹ ਪੈ ਜਾਂਦਾ ਵੀਹ ਹਜ਼ਾਰ ਤੱਕ ਅੱਪੜ ਜਾਂਦਾ। ਹਾਂ ਜੀ, ਉਹ ਵੀਹ ਦਾ ਕੱਪੜ ਜੋ ਕੋਈ ਭਰਾਈ ਵਿੱਚ ਆ ਗਈ ਤੇ ਲਵਾਈ ਵਿੱਚ ਆ ਗਈ, ਵੀਹ ਹਜ਼ਾਰ ਖਰਚਾ ਪੈ ਜਾਂਦਾ।
ਹਾਂਜੀ। ਤੇ ਖਾਦ ਦਾ ਜੀ?
ਖਾਦ ਇਹਨੂੰ ਬਹੁਤ ਲੱਗ ਜਾਂਦੀ, ਜੇ ਮਾੜਾ ਵਾਹਣ ਫਿਰ ਜ਼ਿਆਦਾ ਖਾ ਜਾਂਦਾ, ਤੇ ਜੇਕਰ ਤਕੜਾ ਵਾਹਣ ਹੈ ਉੱਥੇ ਵੀ ਤਕਰੀਬਨ ਢਾਈ ਤਿੰਨ ਬੋਰੀਆਂ ਤਾਂ ਪਾ ਦਿੰਦੇ ਆ।
ਹਾਂਜੀ।
ਹਾਂ, ਡੀਏਪੀ ਪੈ ਜਾਂਦੀ ਆ ਢਾਈ ਕੁ ਬੋਰੀਆਂ।
ਡੀਏਪੀ ਦੀਆਂ ਢਾਈ ਬੋਰੀਆਂ ਤਿੰਨ।
ਚੰਗਾ ਵਾਹਣ ਦੋ ਵੀ ਸਰ ਜਾਂਦਾ ਪਹਿਲੇ ਹਾਂ ਕਿੱਲੇ ਦੀ।
ਠੀਕ ਹੈ ਜੀ। ਕਿੱਲੇ ਦੀ। ਤੇ ਯੂਰੀਆ ਜੀ?
ਯੂਰੀਆ ਵੀ ਇੰਨੀ ਕੁ ਲੱਗ ਜਾਂਦੀ ਆ।
ਮੈਂ ਦਸ ਹਜ਼ਾਰ ਦਾ ਖਰਚਾ ਇਹ ਹੈਗਾ ਖਾਦਾਂ ਖੂਦਾਂ ਦਾ, ਇੰਨਾ ਮੰਨ ਕੇ ਚੱਲੀਏ, ਮੰਨ ਲਓ ਅੱਸੀ ਹਜ਼ਾਰ ਰੁਪਇਆ ਹੀ ਹੋ।
ਹਾਂ, ਇੰਨਾ ਲਾ ਲਓ। ਹਾਂ, ਲਾ ਜੀ ਕੁੱਲ ਮਿਲਾ ਕੇ ਹੋ ਹੀ ਜਾਂਦਾ। ਦਸ ਲਾ ਲਾ, ਘੱਟ ਲਾ ਲਾ ਥੋੜਾ ਜਿਹਾ ਤਾਂ ਵੀ ਕੋਈ ਨਹੀਂ। ਫਿਰ ਇਹਦੇ ਫੰਗੀ ਸਾਈਡ ਆਉਂਦਾ, ਸ਼ੁਰੂ ਤੋਂ ਵੀ ਕਈ ਵਾਰੀ ਪੈ ਜਾਂਦਾ।
ਹਾਂਜੀ। ਠੀਕ ਹੈ ਜੀ। ਉੱਲੀ ਰੋਗ ਜ਼ਿਆਦਾ ਪੈਂਦਾ।
ਹਾਂ, ਉੱਲੀ ਰੋਗ, ਹਾਂ, ਫੰਗੀ ਸਾਈਡ ਵਾਸਤੇ ਸਪਰੇਆਂ ਵੀ ਚਾਹੀਦੀ ਇਹਨੂੰ।
ਠੀਕ ਹੈ ਜੀ। ਠੀਕ ਹੈ ਜੀ।
ਕੁੱਲ ਮਿਲਾ ਕੇ ਤਾਂ ਸ਼ੁਰੂ ਤੋਂ ਹੀ ਹੋ ਜਾਏ ਤਾਂ ਬਿਹਤਰ ਰਹਿੰਦੀ, ਜੇ ਪੈ ਜਾਵੇ ਉਦੋਂ ਫਿਰ ਕੰਟਰੋਲ ਕਰਨਾ ਥੋੜਾ ਜਿਹਾ ਫਰਕ ਪੈ ਜਾਂਦਾ, ਔਖਾ ਹੋ ਜਾਂਦਾ।
ਮਤਲਬ ਪਹਿਲਾਂ ਹੀ ਬਿਮਾਰੀ ਤੋਂ ਪ੍ਰੋਟੈਕਟ ਕਰਕੇ ਰੱਖਣਾ ਪੈਂਦਾ।
ਪਹਿਲਾਂ ਹੀ ਜਿਵੇਂ ਹੁਣ ਦਾ ਸਮਾਂ ਚੱਲ ਰਿਹਾ, ਇਸ ਤੋਂ ਪਹਿਲੇ ਵੀ ਫੰਗੀ ਸਾਈਡ ਤਾਂ ਆਇਆ ਸੀ ਇਹਨੂੰ ਤੇ ਚੰਗੀਆਂ ਸਪਰੇਅ।
ਹਾਂਜੀ ਹਾਂਜੀ। ਤੇ ਜਿਵੇਂ ਕਹਿੰਦੇ ਬੀਜ ਆਪਾਂ ਸੋਧ ਕੇ ਬੀਜਦੇ ਆ, ਤੇ ਉਹ ਜੇ ਬੀਜ ਸੋਧ ਕੇ ਬੀਜਾ ਹੋਵੇ ਫਿਰ ਪ- ਰਹਿੰਦੀ ਪ੍ਰੋਟੈਕਸ਼ਨ?
ਫਰਕ ਤਾਂ ਪੈਂਦਾ।
ਠੀਕ ਹੈ ਜੀ।
ਹਾਂ, ਸੋਧਿਆ ਹੋਵੇ ਬੀਜ ਦਾ ਫਰਕ ਤਾਂ ਪੈਣਾ ਹੀ ਪੈਣਾ।
ਠੀਕ ਹੈ ਜੀ।
ਹਾਂ, ਬੀਜ ਸੋਧ ਕੇ ਬੀਜੇ ਸਾਰਾ ਬਿਹਤਰ ਹੈ।
ਤੇ ਇੱਕ ਫੰਗਸ ਰੋਗ ਜ਼ਿਆਦਾ ਪੈਂਦੇ, ਹੋਰ ਇਹਨੂੰ ਕਿਹੜੇ ਰੋਗ ਪੈਂਦੇ? ਤੇਲਾ ਵਗੈਰਾ ਇਹੋ ਜਿਹਾ ਕੋਈ ਸੁੰਡੀ ਜੀ ਜਾਂ?
ਇਹਨੂੰ ਤੇਲਾ ਵੀ ਪੈ ਸਕਦਾ ਹੈ, ਪੈ ਜਾਂਦਾ।
ਹਾਂਜੀ।
ਇੱਕ ਹੋਰ ਇਹਨੂੰ ਜੜ ਚ ਰੋਗ ਬਿਮਾਰੀ ਪੈਂਦੀ ਹੈ ਇਹਨੂੰ, ਜੜ ਖਾ ਹਾਂ, ਜੜ ਦੀ ਰੋਗ ਵੀ ਪੈਂਦਾ ਹੈ।
ਜੜ ਦਾ ਰੋਗ। ਠੀਕ ਹੈ ਜੀ। ਮਤਲਬ ਇਹ ਦੋ ਤਿੰਨ ਰੋਗ ਇਹਨੂੰ ਪੈਂਦੇ ਪੈਂਦੇ, ਇਹਨੂੰ ਇਹ ਸਪਰੇਆਂ ਕਰਨੀਆਂ ਪੈਣੀਆਂ।
ਇਹਦੇ ਪੈਂਦੇ ਆ ਰੋਗ ਇਹਦਾ ਹੋਣਾ ਹੀ ਹੋਣਾ ਜੀ। ਹਾਂ, ਸਪਰੇਆਂ ਕਰਨੀਆਂ ਪੈਣਗੀਆਂ, ਜਿਵੇਂ ਆ ਗਈ ਸੁੰਡੀ ਵਾ ਥੱਲੇ ਪੈ ਗਈ, ਜੜ ਨੂੰ ਪੈ ਗਈ, ਉਹ ਫਿਰ ਆਪਣਾ ਕਲੋਰੋ ਹੋ ਗਈ ਜਾਂ ਹੋਰ ਕੋਈ ਇਸ ਤਰ੍ਹਾਂ ਪ੍ਰੋਡਕਟ ਪਾਉਣਾ ਪੈਣਾ ਜਾਂ ਹਾਂ ਜੜ ਤੋਂ ਬਚਾਉਣ ਖਾਤਰ ਆਹ ਕਰੋ, ਆਹ ਕਰਨੀ ਪੈਣੀ ਹੈ।
ਮੈਂ ਜੜ ਤੋਂ ਬਚਾਉਣ ਲਈ ਕੋਈ ਵੀ ਲਾਈਟ ਦਵਾਈ ਹੈ ਜਿਹੜੀ ਵੀ ਹੈ। ਠੀਕ ਹੈ ਜੀ। ਮੈਂ ਜੜ ਦੀ ਉੱਲੀ ਰੋਗ ਤੇ ਤੇਲਾ, ਤੇਲੇ ਵੀ ਤੇਲਾ ਪੈ ਸਕਦਾ, ਤੇਲਾ ਕਣਕ ਦੇ ਨਾਲ ਨਾਲ ਜਦੋਂ ਪਿੱਛ।
ਹਾਂ, ਪੈਂਦਾ, ਤੇਲਾ ਪੈਂਦਾ ਇਹਨੂੰ। ਹਾਂ ਪੈਂਦਾ, ਹਾਂ ਕਣਕ ਦੇ ਨਾਲ ਨਾ ਪੈਂਦਾ, ਇਹ ਰਸ ਚੂਸਦਾ ਫਿਰ ਗੰਢੀ ਤਿਆਰ ਨਹੀਂ ਹੁੰਦੀ,
ਠੀਕ ਹੈ ਜੀ। ਤੇ ਮੰਨ ਕੇ ਚੱਲੀਏ ਵੀ ਲੱਖ ਰੁਪਈਆ ਕਿੱਲੇ ਦਾ ਖਰਚਾ ਹੈਗਾ ਜੀ, ਉਹ ਡਿਪੈਂਡ ਕਰਦਾ ਹੁਣ ਤੁਸੀਂ ਬੀ ਕਿੰਨਾ ਮਹਿੰਗਾ ਪਾ ਰਹੇ ਆ, ਘੱਟ ਜੇ ਤੁਹਾਡਾ ਦਸ ਦਸ ਵੀਹ ਹਜ਼ਾਰ ਘੱਟ ਵੀ ਸਕਦਾ ਤੇ ਵੀਹ ਹਜ਼ਾਰ ਵੱਧ ਵੀ ਸਕਦਾ।
ਚੱਲ ਜਾਂਦਾ ਹੋ ਜਾਂਦਾ। ਹਾਂ, ਉਹ ਤਾਂ ਰੇਟ ਦੇ ਮੁਤਾਬਕ ਆ। ਹਾਂ, ਘੱਟ ਵੀ ਸਕਦਾ, ਹਾਂ ਵੱਧ ਵੀ ਸਕਦਾ,
ਵੀ ਲੱਖ ਰੁਪਈਆ ਤੁਸੀਂ ਇਹ ਮੰਨ ਕੇ ਚੱਲੋ ਜੇ ਲਸਣ ਦੀ ਖੇਤੀ ਕਰਨੀ ਤਾਂ ਤੁਹਾਡੀ ਜੇਬ 'ਚ ਪਹਿਲਾਂ ਚਾਹੀਦਾ ਛੇ ਮਹੀਨੇ ਲੱਖ ਰੁਪਈਆ ਖਰਚਾ,
ਖਰਚਾ ਹੁੰਦਾ। ਹਾਂ, ਇਹਨਾਂ ਹੋਣਾ ਚਾਹੀਦਾ। ਹਾਂ, ਛੇ ਮਹੀਨੇ ਚਾਹੀਦਾ। ਹਾਂ, ਪਟਾਈ ਤੱਕ ਲੱਖ ਰੁਪਏ ਖਰਚਾ ਹੋ ਜਾਂਦਾ।
ਤੇ ਫਿਰ ਅੱਗੇ ਮੰਡੀ 'ਚ ਕੀ ਭਾਅ ਵਿਕਣੀ ਆ ਜਾਂ ਸਟੋਰੇਜ ਕਰਕੇ ਰੱਖਣੀ ਤੁਹਾਡੀ, ਉਹ ਕੀ ਭਾਅ ਜਾਏਗੀ, ਉਹ ਮਤਲਬ ਹਾਲਾਤਾਂ ਤੇ ਤੇ ਕਿਸਮਤ ਤੇ ਕਹਿ ਲਓ ਡਿਪੈਂਡ ਆ।
ਹਾਂ, ਉਹ ਹਾਲਾਤ ਤੇ ਆ, ਜਿਹੋ ਜਿਹਾ ਸਮਾਂ ਹੋਇਆ ਕਈ ਹੋ ਸਕਦਾ ਵੱਧ ਵੀ ਸਕਦਾ, ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਪੱਕਾ ਰੇਟ ਨਹੀਂ ਆ।
ਹੂੰ ਹੂੰ ਹੋ ਸਕਦਾ ਕਿਸੇ ਨੇ ਪਹਿਲੇ ਸਾਲ ਲਾਈ ਹੈ ਤੇ ਉਹਨੂੰ ਫਾਇਦੇ 'ਚ ਹੀ ਗਿਆ ਸਾਰਾ ਸੀਜ਼ਨ, ਤੇ ਹੋ ਸਕਦਾ ਕਿਸੇ ਨੇ ਪਹਿਲੇ ਸੀਜ਼ਨ ਲਾਈ ਹੈ ਉਹਨੂੰ ਸਾਰਾ ਸੀਜ਼ਨ ਘਾਟੇ 'ਚ ਹੀ ਵੜ ਗਿਆ।
ਹਾਂ, ਫਾਇਦੇ ਚ ਗਿਆ ਚੱਲ। ਹਾਂ ਹਾਂ, ਘਾਟੇ ਵਿੱਚ ਗਿਆ ਚੱਲਾ, ਕੋਈ ਸਮਝ ਗਿਆ।
ਮੰਨ ਲਓ ਇਹ ਚੀਜ਼ਾਂ ਹੈਗੀਆਂ ਜੀ।
ਹਾਂ
ਤੇ ਜ਼ਮੀਨਾਂ ਦੀਆਂ ਕਿਹੋ ਜੀ ਜ਼ਮੀਨ ਇਹਦੇ ਲਈ ਹੋਣੀ ਚਾਹੀਦੀ, ਤੇ ਪਾਣੀ ਸਭ ਤੋਂ ਜ਼ਿਆਦਾ ਜੀ ਖਾਰੇ ਪਾਣੀ, ਦੋ ਤਿੰਨ ਤਰ੍ਹਾਂ ਦੇ ਪਾਣੀ ਦੀ ਜਿਹੜੀ ਕੁਆਲਿਟੀ ਹੈ ਜੀ, ਦਰਮਿਆਨਾ ਖਾਰਾ ਤੇ ਆਪਾਂ ਮੰਨ ਕੇ ਚੱਲੋ ਇੱਕ ਨੰਬਰ ਵਾਲਾ, ਇਹ ਕਿਹੋ ਜਿਹੇ ਪਾਣੀ 'ਚ ਕਾਮਯਾਬ ਹੈ ਜੀ?
ਹਾਂ, ਪਾਣੀ ਚੰਗਾ ਹੋਵੇ ਤਾਂ ਬਿਹਤਰ ਰਹਿੰਦਾ, ਖਾਰੇ ਪਾਣੀ 'ਚ ਨਹੀਂ ਹੁੰਦਾ।
ਨਹੀਂ ਹੁੰਦਾ, ਦਰਮਿਆਨਾ ਤਾਂ ਹੋਣਾ ਚਾਹੀਦਾ।
ਹਾਂ, ਨਹੀਂ ਹੁੰਦਾ ਪਾਣੀ, ਦਰਮਿਆਨਾ ਪਾਣੀ 'ਚ ਹੋ ਜਾਊਗਾ।
ਹਾਂਜੀ।
ਤੇ ਜ਼ਮੀਨ ਚੰਗੀ ਚਾਹੀਦੀ ਇਹਨੂੰ, ਜ਼ਮੀਨ ਹਾਂ ਖਾਰੇ ਪਾਣੀ ਨਾਲ ਜ਼ਮੀਨ ਚੰਗੀ ਹੋਵੇ ਉਹਦਾ ਫਾਇਦਾ ਹੈ।
ਖਾਰੇ ਪਾਣੀ ਵਾਲਾ ਬੰਦਾ ਪੰਗਾ ਨਾ ਲਵੇ।
ਜੇਕਰ ਲਵੇਗਾ ਰੇਤਲੀ ਵੀ ਖਾਸ ਨਾ ਹੋਵੇ, ਜੇ ਰੇਤਲੀ ਵੀ ਹੋਈ ਤਾਂ ਲਸਣ ਨਹੀਂ ਆਉਣਾ ਕਾਮਯਾਬ।
ਰੇਤਲੀ ਜ਼ਮੀਨ, ਹਾਂਜੀ, ਨਰਮ ਜ਼ਮੀਨ 'ਚ ਨਹੀਂ ਨਹੀਂ ਪੰਗਾ ਲਿਆ ਜਾ ਸਕਦਾ, ਜ਼ਮੀਨ ਠੀਕ ਠਾਕ ਪਾਵਰ ਵਾਲੀ।
ਹਾਂ, ਨਰਮ ਚ ਨਹੀਂ ਆਉਣਾ। ਹਾਂ, ਠੀਕ ਜ਼ਮੀਨ ਹੋਵੇ ਚੰਗੀ, ਬਾਹਲੀ ਮੈਰਾ ਜ਼ਮੀਨ ਨਾ ਹੋਵੇ ਕੋਈ ਡਰ ਨਹੀਂ, ਥੋੜ੍ਹੀ ਠੀਕ ਠੀਕ ਦਰਮਿਆਨੀ ਜ਼ਮੀਨ ਹੋਵੇ ਚੱਲ ਜਾਂਦਾ।
ਹਾਂਜੀ, ਠੀਕ, ਮਤਲਬ ਦਰਮਿਆਨੀ ਜ਼ਮੀਨ ਹੋਵੇ, ਬਾਹਲੀ ਮੋਟੀ, ਹਾਂਜੀ, ਬਾਹਲੀ ਚੀਕਣੀ ਜ਼ਮੀਨ ਦਾ ਵੀ ਕੋਈ ਮਸਲਾ ਨਹੀਂ।
ਹਾਂ, ਖੁਰਾਕਾਂ ਖੁਰਾਕ ਥੋੜੀ ਵੱਧ ਪੈ ਜੂਗੀ, ਲਸਣ ਹੋ ਜਾਊਗਾ। ਬਾਹਲੀ ਚੀਕਣੀ 'ਚ ਕੁਛ ਮਸਲਾ ਨਹੀਂ ਦਾ, ਫਿਰ ਪੁੱਠੇ ਖੇਲਾਂ ਬਣਾ ਕੇ ਲਾਏ ਜਾਵੇ, ਪੁੱਠੇ ਬਣਾ ਕੇ ਉਹਦਾ ਬਿਹਤਰ ਹੈ।
ਉਹ ਕੀ ਤਰੀਕਾ ਤੁਸੀਂ ਦੱਸੋ ਸਾਨੂੰ ਜੀ।
ਉਹ ਖੇਲ ਜਿਵੇਂ ਆਹ ਬਣੀ ਆ, ਇਹਦੇ ਸਾਈਡ ਤੇ ਆ ਪਾਰੇ ਬਣ ਗਿਆ, ਇੱਕ ਇੱਧਰ ਆ ਜਾਊਗਾ, ਇੱਥੇ ਖੇਲ ਆ ਜਾਊਗੀ, ਇਹਦੇ ਵਿੱਚ ਲੱਗੂਗਾ।
ਹਾਂਜੀ, ਅੱਛਾ ਜੀ, ਹਾਂਜੀ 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 ਹਾਂਜੀ। ਮੰਨ ਲਓ ਦੋ ਤਰੀਕੇ ਹੋ ਗਏ, ਮੈਂ ਸਮਝ ਗਿਆ ਜੀ।
ਹਾਂ, ਇੱਧਰ ਹੋ ਗਿਆ, ਆਹ ਬੈੱਡ ਬਣ ਗਿਆ ਜੀ।
ਇੱਕ ਤਾਂ ਬੈੱਡ ਆ, ਬੈੱਡ ਤੇ ਆ ਤੁਸੀਂ ਬੈੱਡ ਤੇ ਲਾਇਆ, ਦਿਖਾਇਓ ਮਾੜਾ ਜਿਹਾ।
ਹਾਂ, ਇਹ ਬੈੱਡ ਦਾ, ਇਹ ਬੈੱਡ ਜਿਵੇਂ ਆਹ ਬੈੱਡ ਆ ਗਿਆ।
ਤੇ ਜਿਹੜਾ ਤੁਸੀਂ ਖੇਲਾਂ ਵਾਲਾ ਕਹਿੰਦੇ ਉਹ ਆ ਵੱਟ ਤੇ ਲੱਗ ਜਾਣੀਆਂ ਗੰਢੀਆਂ ਵੱਟਾਂ।
ਹਾਂ, ਨਹੀਂ, ਹਾਂ, ਜੇ ਮਿਰਚਾਂ ਹੋ ਗਈਆਂ, ਮਿਰਚਾਂ ਲਾਉਂਦੇ ਜਿਹੜੇ, ਮਿਰਚਾਂ ਦੇ ਮਗਲੀ ਸਾਈਡ ਤੇ ਲੱਗ ਜਾਂਦਾ ਇਸ ਤਰ੍ਹਾਂ।
ਹਾਂਜੀ ਹਾਂਜੀ
ਆਹ ਜੇ ਮਿਰਚ ਲੱਗ ਗਈ ਇਸ ਸਾਈਡ ਤੇ, ਇਸ ਸਾਈਡ ਤੇ ਮਗਲੇ ਪਾਸੇ ਲਸਣ ਲੱਗ ਜਾਂਦਾ।
ਹਾਂਜੀ ਹਾਂਜੀ। ਮੰਨ ਲਓ ਦੂਰੀ ਫਸਲ ਪ੍ਰਣਾਲੀ ਚ ਵੀ ਹੋ ਸਕਦਾ।
ਹਾਂ, ਫਿਰ ਇਹ 'ਚ ਹਾਂ ਫਿਰ ਇਹ 'ਚ ਅਰਬੀ ਹੋ ਗਈ, ਅਰਬੀ 'ਚ ਵੀ ਹੋ ਜਾਂਦਾ। ਅਰਬੀ ਦੇ ਵੀ ਖੇਲਾਂ ਬਣਾਉਣੀਆਂ ਪੈਂਦੀਆਂ ਆਪਣੇ, ਪੁੱਠੇ ਬਣਾਉਣੇ ਪੈਂਦੇ ਆ, ਉਹਦੇ ਲੱਗ ਜਾਂਦਾ।
ਹਾਂਜੀ। ਜੇ ਜੇ ਜ਼ਿਆਦਾ ਜ਼ਮੀਨ ਤਾਕਤ ਵਾਲੀ ਹੈ ਤਾਂ ਫਿਰ ਇਹ ਦੋ ਦੂਰੀ ਫਸਲ ਪ੍ਰਣਾਲੀ ਚ ਕਾਮਯਾਬ ਹੋ ਸਕਦਾ।
ਹਾਂ ਵਧੀਆ ਚੱਲ ਜਾਂਦੀ ਹੈ।
ਚਲੋ ਚਲੋ, ਮਤਲਬ ਆਪਾਂ ਤੁਹਾਡਾ ਇੱਕ ਵਾਰੀ ਤਜਰਬਾ ਬੇਸਿਕਲੀ ਜੇ ਦਰਸ਼ਕਾਂ ਦੀ ਡਿਮਾਂਡ ਆਈ ਤਾਂ ਆਪਾਂ ਕਿਸੇ ਡਾਕਟਰ ਨਾਲ ਵੀ ਇੰਟਰਵਿਊ ਕਰਾਂਗੇ ਵੀ ਉਹ ਕਿਹੜੇ ਤੱਤ ਦਿੰਦੇ ਨੇ, ਕਿ ਇਹ ਤੁਹਾਡਾ ਤਾਂ ਮੰਨ ਲਓ ਅੱਠ ਦਸ ਸਾਲਾਂ ਦਾ ਜਿਹੜਾ ਹੱਥੀਂ ਤਜਰਬਾ, ਤੁਹਾਡਾ ਹੱਥੀਂ ਤਜਰਬਾ।
ਹਾਂ ਆਪਣੇ ਦਸ ਸਾਲ ਹੋ ਗਿਆ ਤਜਰਬਾ। ਹਾਂ ਹੱਥੀਂ ਆ।
ਹੂੰ
ਇਹਦਾ ਜਿਹੜਾ ਆਪ ਕਰ ਲਏਗਾ ਥੋੜਾ ਬੱਚਤ ਹੋ ਜਾਏਗਾ, ਜੇ ਲੇਬਰ ਤੇ ਕਰਾਵੇਗਾ ਉਹਦਾ ਫਰਕ ਰਹਿ ਜਾਊਗਾ, ਉਹਦਾ ਖਰਚਾ ਉੱਤੇ ਡਿਪੈਂਡ ਕਰਨਾ ਹੀ ਆ, ਵਧਣਾ ਹੀ ਆ,
ਹਾਂਜੀ, ਮੰਨ ਲਓ ਉਹਦਾ ਇੱਕ ਦਸ ਬਾਰਾਂ ਹਜ਼ਾਰ ਦਾ ਕੋਈ ਮਾਈਨਸ ਪਲੱਸ ਲਾ ਲਓ।
ਉਹ ਤਾਂ ਫਰਕ ਪੈਣਾ ਹੀ ਪੈਣਾ।
ਉਹ ਵੈਸੇ ਕਈ ਬੰਦਿਆਂ ਦਾ ਰੁਜ਼ਗਾਰ ਵੀ ਹੈਗਾ, ਮੈਨੂੰ ਲੱਗਦਾ ਕਿ ਤੁਸੀਂ ਉਦੋਂ ਜਦੋਂ ਲਾ ਰਹੇ ਸੀ ਮੈਂ ਦੇਖਿਆ ਕਿ ਦਸ ਬਾਰਾਂ ਬੰਦੇ ਤੁਹਾਡੇ ਕੋਲ ਮਿਹਨਤ ਕਰਨ ਵੀ ਆਉਂਦੇ ਸੀ।
ਹਾਂ ਕਰਦੇ ਆ।
ਹਾਂਜੀ
ਇਹਦੇ ਨਾਲ ਉਹਨਾਂ ਜੇ ਲੇਬਰ ਆ ਉਹਨਾਂ ਦਾ ਕੰਮ ਚੱਲ ਜਾਂਦਾ, ਨਾ ਹੋ ਜਾਂਦਾ। ਉਸ ਟਾਈਮ ਤਾਂ ਦਿਹਾੜੀ ਨਹੀਂ ਹੁੰਦੀ, ਜਦ ਲੇਬਰ ਸ਼ੁਰੂ ਹੁੰਦੀ ਹੈ ਉਹਦਾ ਹਰ ਇੱਕ ਵਿਹਲਾ ਹੁੰਦਾ ਤੇ ਚੱਲ ਜਾਂਦਾ ਕੰਮ ਲੇਬਰ
ਹਾਂਜੀ ਹਾਂਜੀ ਹਾਂਜੀ। ਕਹਿਣ ਦਾ ਭਾਵ ਕਿ ਇਹ ਇੱਕ ਮਹੀਨੇ ਲਈ ਘੱਟੋ ਘੱਟ ਦਸ ਤੋਂ ਬਾਰਾਂ ਬੰਦਿਆਂ ਦਾ ਰੁਜ਼ਗਾਰ ਹੈਗਾ।
ਹੈਗਾ ਹੈਗਾ ਚੱਲ ਜਾਂਦਾ।
ਇੱਕ ਮਹੀਨੇ ਲਈ ਬੰਦਾ ਇੱਥੋਂ ਰੁਜ਼ਗਾਰ ਆਪਣਾ ਪੱਟਣ ਤੋਂ ਲੈ ਕੇ ਬੀਜਣ ਤੋਂ ਲੈ ਕੇ ਪੱਟਣ ਤੱਕ ਵੀ ਪੰਦਰਾਂ ਵੀਹ ਬੰਦਿਆਂ ਨੂੰ ਇੱਕ ਕਿੱਲੇ ਚੋਂ ਤੁਸੀਂ ਉਹਨਾਂ ਦਾ ਵੀ ਘਰ।
ਹਾਂ ਹਾਂ ਇਹਨਾਂ ਇਹਨੇ ਲੱਗ ਜਾਂਦੇ ਆ, ਇਹਨੇ ਲੱਗ ਜਾਂਦੇ ਆ।
ਹਾਂਜੀ, ਪੰਦਰਾਂ ਵੀਹ ਬੰਦੇ ਹੈ ਨਾ ਜੀ,
ਹਾਂ ਵੀ ਬੰਦੇ ਲੱਗ, ਹਾਂ ਉਹ ਪਟਾਈ ਦੇ ਸਾਥ ਇਹ ਥੋੜਾ ਥੋੜਾ ਇੱਕ ਇੱਕ ਪੱਟਣੀ ਪੈਂਦੀ ਆ।
ਤੇ ਉਹਨਾਂ ਦਾ ਵੀ ਮਹੀਨਾ ਮਹੀਨਾ ਲੱਗ ਸਕਦਾ ਵੀ।
ਉਹਦੇ ਹਿਸਾਬ ਨਾਲ ਵੀ ਬੰਦੇ ਰੱਖੇ ਹੋਣ ਤੋਂ ਛੇਤੀ ਪੱਟਿਆ ਜਾਂਦਾ ਤੇ ਘੱਟ ਹੋਣ ਤਾਂ ਫਿਰ ਟਾਈਮ ਲੱਗਦਾ।
ਹਾਂਜੀ
ਇਹਦੀ ਪਟਾਈ ਵੀ ਫਿਰ ਜੇ ਪਾਣੀ ਉਸੇ ਤੇ ਕਰ ਲਵੇ ਤੇ ਬਿਹਤਰ ਰਹਿੰਦੀ ਆ।
ਹਾਂਜੀ ਹਾਂਜੀ
ਜੇਕਰ ਪਾਣੀ ਲਾਈ ਜਾਵਾਂਗੇ ਕੰਢੀ ਸੁੱਕ ਗਈ ਪਊਗਾ, ਪਾਣੀ ਪਊਗਾ, ਪਾਣੀ ਕੰਢੀ ਪੱਟਣ ਲੱਗ ਜਾਂਦੀ ਆ।
ਹਾਂਜੀ
ਉਹ ਜਦ ਪਾਣੀ ਪਹਿਲਾਂ ਪਾਣੀ ਲਾ ਸਿੰਚਾਈ ਕਰਤੀ, ਉਸ ਤੋਂ ਬਾਅਦ ਪਾਣੀ ਜਦੋਂ ਅੱਤਰ ਆਊ ਫਿਰ ਲਾਉਣਾ।
ਹਾਂਜੀ, ਠੀਕ ਹੈ ਜੀ।
ਜੇ ਜ਼ਿਆਦਾ ਪਾਣੀ ਦੇਵਾਂਗੇ ਫੜੂਗਾ ਤੇ ਖਰਾਬ ਹੋਵੇਗਾ।
ਹਾਂਜੀ, ਕਿੰਨੇ ਪਾਣੀਆਂ ਦੀ ਬਿੱਲ ਇਹਨੂੰ ਲੋੜ ਹੈਗੀ ਹੈ?
ਇਹ ਜ਼ਮੀਨ ਤੇ ਡਿਪੈਂਡ ਕਰਦਾ ਜੀ।
ਜ਼ਮੀਨ ਕਿੰਨਾ ਕੁ ਵੱਤਰ ਸੰਭਾਲ ਕੇ ਰੱਖਦੀ ਹੈ?
ਹਾਂ ਜੇਕਰ ਚੰਗੀ ਜ਼ਮੀਨ ਆ, ਚਿਕਨੀ ਜ਼ਮੀਨ ਆ, ਬਾਹਲੀ ਭਾਰੀ ਆ, ਉਹ ਘੱਟ ਪਾਣੀ ਲਵੇਗੀ, ਤੇ ਜਿਵੇਂ ਰੇਤਲੀ ਆ ਗਈ ਉਹ ਪਾਣੀ ਜ਼ਿਆਦਾ ਲਵੇਗੀ।
ਹਾਂਜੀ ਹਾਂਜੀ ਹਾਂਜੀ। ਇੱਕ ਜਿਹੜੀ ਪਰਾਲੀ ਸਿੱਟ ਦਿੰਦੇ ਆ ਇਹਦੇ ਉੱਪਰ, ਉਹ ਨਦੀਨ ਤੋਂ ਹੁੰਦੀ ਹੈ ਜੀ ਬੇਸਿਕਲੀ,
ਉਹ ਨਦੀਨ ਵਾਸਤੇ ਹੁੰਦੀ ਤੇ ਇੱਕ ਥੱਲੇ ਬੱਤਰ ਰੱਖ ਜਾਂਦੀ ਆ, ਉਹ ਵਧੀਆ।
ਉਹ ਵੀ ਠੀਕ ਹੈ ਜੇ ਤੁਸੀਂ ਨਾਲ ਬੀਜ ਕੇ ਨਾਲ ਦੀ ਨਾਲ ਪਰਾਲੀ ਸਿੱਟ ਕੇ ਪਾਣੀ ਲਾਉਣਾ।
ਆ ਨਾਲ ਦੀ ਨਾਲ ਪਰਾਲੀ ਸੱਟ ਕੇ ਤੇ ਨਹੀਂ ਪਹਿਲੇ ਹੀ ਸੱਟ ਦੇ ਪਾਣੀ ਲ ਬੀਜ ਕੇ ਉੱਤੋਂ ਪਰਾਲੀ ਸੱਟ ਉੱਤੋਂ ਪਾਣੀ ਲਾ ਦਿਓ, ਉਹ ਵੀ ਚੱਲ ਜਾਂਦਾ, ਵਧੀਆ ਕੰਮ, ਗੰਦ ਘੱਟ ਹੁੰਦਾ।
ਹਾਂਜੀ, ਪਾਣੀ ਲਾ ਕੇ ਪਰਾਲੀ ਸਿੱਟਣੀ ਹੈ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਜਿਹੜੀ ਮੁਰਕਾ ਮੁਰਕ ਨਹੀਂ ਰੁਕੇਗੀ ਉਹਦੇ ਨਾਲ, ਪਰਾਲੀ ਨਾਲ ਵੀ ਮੁਰਕ ਨਹੀਂ ਰੁਕਣੀ, ਉਹਦਾ ਲਸਣ ਦਾ ਸਿੱਧੀ ਨਿਕਲ ਆਏਗੀ।
ਠੀਕ ਹੈ ਜੀ। ਮੁਰਕ ਨਹੀਂ ਰੁਕਦੀ, ਉਹ ਤਾਂ ਸਿੱਧੀ ਨਿਕਲਣੀ ਹੈ। ਠੀਕ ਹੈ ਜੀ।
ਦੂਜਾ ਚੌੜੇ ਪੱਤੀ ਵਾਲੇ ਰੁਕ ਜਾਏਗਾ।
ਉਹ ਨਦੀਨ ਸਾਰਾ ਰੁਕ ਜੂ, ਸਪਰੇਅ ਦੀ ਵੀ ਨਹੀਂ ਲੋੜ ਪਰਾਲੀ ਸਿੱਟਣ ਨਾਲ।
ਹਾਂ ਉਹ ਸੀਨ ਰੁਕ ਜਾਏਗਾ। ਹਾਂ ਸਪਰੇਅ ਦੀ ਲੋੜ ਨਹੀਂ ਉਹਨੂੰ, ਪਰਾਲੀ ਸੱਟਾ ਸਪਰੇਅ ਨਾਲ ਹੀ ਕਰ।
ਉਹ ਤੁਸੀਂ ਝੋਨੇ ਦੀ ਬਚਾ ਕੇ ਰੱਖ ਸਕਦੇ ਹੋ ਇੱਥੇ।
ਹਾਂ ਉਹ ਵਧੀਆ ਚੱਕਣ ਦੇ ਜਾਂਦਾ।
ਹਾਂਜੀ। ਤੇ ਜਿਹੜਾ ਇੱਕ ਨਾ ਜੀ ਡਰਿਲ ਖਾਲੀ ਲੰਘਾ ਕੇ ਬਹੁਤ ਸਾਰੇ ਲੋਕ ਬੀਜਦੇ ਆ, ਖਾਲੀ ਡਰਿਲ ਲੰਘਾ ਕੇ ਉਹਨਾਂ ਪਾਲਾਂ 'ਚ, ਉਹ ਕੀ ਵੀ ਤਰੀਕਾ ਕਾਮਯਾਬ ਲੱਗਦਾ ਤੁਹਾਨੂੰ?
ਖਾਲੀ ਡਰਿਲ ਦਾ ਮਤਲਬ ਆਹੀ ਆ ਵੀ ਆਪਾਂ ਜੇ ਤੁਰੀ ਇੱਕ ਇੱਕ ਲਾਉਣੀ ਆ, ਡਰਿਲ ਓੜਾ ਲੱਗਿਆ ਹੁੰਦਾ ਜਿਹੜਾ, ਉਹਦੇ ਚ ਇੱਕ ਇੱਕ ਰੱਖੀ ਜਾਂਦੇ ਆ, ਆ ਰੱਖੀ ਜਾਂਦੇ ਆ, ਸੌਖਾ ਹੁੰਦਾ।
ਹਾਂਜੀ, ਹਾਂ, ਉਹਦੇ 'ਚ ਰੱਖੀ ਨੇ।
ਇਹ ਵੀ ਐਵੇਂ ਲੱਗਿਆ, ਇਹ ਸੰਦ ਮੈਂ ਬਣਾਇਆ, ਉਹਦੇ ਨਾਲ ਖਿੱਚੀ ਜਾਂਦਾ, ਪਿੱਛੇ ਲਾਈ ਜਾਂਦੇ ਉਹਦੇ ਵਿੱਚ ਵਿੱਚ।
ਅੱਛਾ ਜੀ,
ਬੂਟੇ ਤੇ ਬੂਟਾ ਚਾਰ ਪੰਜ ਇੰਚ ਦਾ ਮੈਂ ਤਾਂ ਰੱਖਦਾ, ਪੰਜ ਇੰਚ ਦਾ ਮੇਰਾ ਹੋਏਗਾ, ਕਿਤੇ ਚਾਰ ਹੋ ਜਾਂਦਾ, ਕਿਤੇ ਪੰਜ ਹੋ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਉਹਨੇ ਛੇ ਇੰਚ ਦਾ ਫਰਕ ਹੈਗਾ ਵਿੱਚ।
ਤੇ ਐਵਰੇਜ ਆਪਾਂ ਪਾਣੀਆਂ ਦੀ ਗੱਲ ਕਰ ਰਹੇ ਸੀ, ਜਿਵੇਂ ਵੀ ਜੇ ਚਾਰ ਤੋਂ ਪੰਜ ਪਾਣੀ, ਚਾਰ ਚਾਰ ਪਾਣੀ ਲਊਗੀ ਐਵਰੇਜ ਕੋਈ ਵਾਣ, ਮੰਨ ਲਓ ਆਪਣੇ ਕਿਸੇ ਤੇ ਪੰਜ ਹੋ ਸਕਦੇ, ਕਿਸੇ ਤੇ ਚਾਰ।
ਨਹੀਂ, ਪਾਣੀ ਜ਼ਿਆਦਾ ਲੈ ਜੂਗੀ ਇਹ।
ਅੱਛਾ ਜੀ।
ਹਾਂ, ਪਾਣੀ ਚਾਰ ਪੰਜ ਨਾਲ ਨਹੀਂ ਸਰਨਾ ਜੀ।
ਠੀਕ ਹੈ ਜੀ। ਕੀ ਐਵਰੇਜ ਹੈ ਤੁਹਾਡੇ ਹਿਸਾਬ ਨਾਲ?
ਕੁੱਲ ਮਿਲਾ ਕੇ ਲਸਣ ਮੇਰਾ ਖਿਆਲ ਵੀ ਅੱਠ ਦਸ ਪਾਣੀ ਖਾ ਜਾਂਦਾ ਹੈ।
ਹਾਂ, ਇਹ ਦਰਮਿਆਨੀ ਜ਼ਮੀਨ ਹੈ, ਤੁਹਾਡਾ ਆਪਣਾ ਉਹਦੇ 'ਚ ਤਜਰਬਾ।
ਹਾਂ ਹਾਂ, ਆਰਾਮ ਉਹ ਥੋੜਾ ਘੱਟ ਫਰਕ, ਪੰਜ ਛੇ ਪਾਣੀ ਦਾ, ਛੇ ਪਾਣੀ ਤੋਂ ਘੱਟ ਤਾਂ ਲੱਗਣੀ ਨਹੀਂ, ਛੇ ਪਾਣੀ ਤਾਂ ਲੱਗਣਗੇ ਜੀ ਫਿਰ ਵੀ।
ਤੇ ਜੇ ਜ਼ਿਆਦਾ ਚੀਕਣੀ ਹੋਈ ਤਾਂ ਹੋ ਸਕਦਾ ਉੱਥੇ ਘੱਟ ਖਾਏ। ਸੱਤ ਤੋਂ ਅੱਠ ਪਾਣੀ ਲੱਗਦੇ ਆ।
ਹਾਂ, ਇਹਨੇ ਪੱਕੇ ਹੀ ਪੱਕੇ ਆ।